PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸ਼ਹੀਦ ਭਗਤ ਸਿੰਘ ਚੌਂਕ ਧਾਰੀਵਾਲ ਵਿਖੇ ਵਾਈਸ ਆਫ ਧਾਰੀਵਾਲ ਦੇ ਪ੍ਰਬੰਧਾਂ ਹੇਠ 79ਵਾਂ ਸੁਤੰਤਰਤਾ ਦਿਵਸ ਇਲਾਕੇ ਦੀਆਂ ਵੱਖ-ਵੱਖ ਸਮਾਜਿਕ, ਰਾਜਨੀਤਿਕ ਅਤੇ ਧਾਰਮਿਕ ਸ਼ਖਸੀਅਤਾਂ ਵੱਲੋਂ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਦੌਰਾਨ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਵਾਈਸ ਆਫ ਧਾਰੀਵਾਲ ਦੇ ਕਨਵੀਨਰ ਡਾਕਟਰ ਕਮਲਜੀਤ ਸਿੰਘ ਕੇਜੇ ਵੱਲੋਂ ਨਿਭਾਈ ਗਈ। ਖੂਬ ਢੋਲ ਵਜਾਏ ਗਏ, ਲੱਡੂ ਵੰਡੇ ਅਤੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀ ਵਧਾਈ ਦਿੱਤੀ। ਇਸ ਮੌਕੇ ਤੇ ਕਨਵੀਨਰ ਡਾਕਟਰ ਕਮਲਜੀਤ ਸਿੰਘ ਕੇਜੇ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਮੀਡੀਆ ਇੰਚਾਰਜ ਮਖਦੇਵ ਸਿੰਘ ਆਲੋਵਾਲ, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਰਿਟਾਇਰਡ ਐਸਪੀ ਚਰਨ ਸਿੰਘ ਚਾਹਲ, ਐਡਵੋਕੇਟ ਸ਼ਿਵਚਰਨ ਸਿੰਘ ਮਾਨ, ਇੰਜੀਨੀਅਰ ਕਸਤੂਰੀ ਲਾਲ, ਮੁਖਵੰਤ ਸਿੰਘ ਨਾਗੀ, ਬੀਬੀ ਸੁਖਵਿੰਦਰ ਕੌਰ ਬਾਜਵਾ, ਕੁਲਬੀਰ ਸਿੰਘ ਰਿਆੜ, ਇੰਜੀਨੀਅਰ ਜੇਪੀ ਸਿੰਘ ਸਮੇਤ ਹੋਰ ਸ਼ਖਸੀਅਤਾਂ ਨੇ ਦੇਸ਼ ਦੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਕਿਹਾ ਕਿ ਸਾਨੂੰ ਸ਼ਹੀਦਾਂ ਦੇ ਸੁਪਨਿਆਂ ਵਾਲਾ ਭਾਰਤ ਸਿਰਜਣ ਵਿੱਚ ਭੂਮਿਕਾ ਨਿਭਾਉਣੀ ਚਾਹੀਦੀ ਹੈ ਅਤੇ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਪ੍ਰਸ਼ਾਸਨ ਦਾ ਸਹਿਯੋਗ ਕਰਨਾ ਚਾਹੀਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਸ਼ਹੀਦ ਭਗਤ ਸਿੰਘ ਚੌਂਕ ਧਾਰੀਵਾਲ ਵਿਖੇ ਮਨਾਏ ਗਏ ਆਜ਼ਾਦੀ ਦਿਵਸ ਦੀਆਂ ਕੁਝ ਲਾਈਵ ਤਸਵੀਰਾਂ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
भारत माता की जय! भारत माता की जय! भारत माता की जय!
ਥੋੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਚੇਅਰਮੈਨ ਵਾਇਸ ਆਫ ਧਾਰੀਵਾਲ। ਅੱਜ ਵਾਇਸ ਆਫ ਧਾਰੀਵਾਲ ਦੀ ਟੀਮ ਅਤੇ ਧਾਰੀਵਾਲ ਸ਼ਹਿਰ ਦੀਆਂ ਵੱਖ-ਵੱਖ ਸਮਾਜਿਕ ਜਥੇਬੰਦੀਆਂ, ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ ਨੇ ਇਕੱਠੇ ਹੋ ਕੇ ਧਾਰੀਵਾਲ ਦੇ ਬਹੁਤ ਹੀ ਫੇਮਸ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਝੰਡਾ ਲਹਿਰਾਇਆ ਹੈਗਾ, ਜਸ਼ਨ ਆਜ਼ਾਦੀ ਮਨਾ ਰਹੇ ਹੈਗੇ ਆ। ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਅਸੀਂ ਹਰ ਸਾਲ ਆਜ਼ਾਦੀ ਦਿਵਸ ਮਨਾਉਂਦੇ ਹਾਂ ਔਰ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਅਸੀਂ ਜਿਹੜੇ ਸਾਡੇ ਸ਼ਹੀਦ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਉਹਨਾਂ ਨੂੰ ਯਾਦ ਕਰਦੇ ਹਾਂ, ਸ਼ਹੀਦ ਫੌਜੀਆਂ ਨੂੰ ਯਾਦ ਕਰਦੇ ਜਿਹੜੇ ਸਾਡੀ ਆਜ਼ਾਦੀ ਨੂੰ ਮੇਨਟੇਨ ਕਰ ਰਹੇ ਨੇ। ਔਰ ਅਸੀਂ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਉਹ ਅਸੀਂ ਵੀ ਨਿਭਾਉਣੀ ਹੈਗੀ। ਅਸੀਂ ਭਾਰਤ ਦੇਸ਼ ਨੂੰ ਅੱਗੇ ਲਿਜਾਣ ਦੇ ਵਿੱਚ ਆਪਣਾ ਜੋ ਬਣਦਾ ਜਿਹੜਾ ਯੋਗਦਾਨ ਹੈਗਾ, ਉਹ ਪਾਉਣਾ ਹੈਗਾ, ਤਾਂ ਜੀ ਭਾਰਤ ਦੇਸ਼ ਜਿਹੜਾ ਵਿਕਾਸ ਦੇ ਰਾਹ ਤੇ ਦੁਨੀਆ ਦਾ ਨੰਬਰ 1 ਦੇਸ਼ ਬਣੇ। ਸਾਰਿਆਂ ਨੂੰ ਇੱਕ ਵਾਰੀ ਫਿਰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ! ਇਨਕਲਾਬ, ਇਨਕਲਾਬ!
ਮੈਂ ਮੁਖਦੇਵ ਸਿੰਘ ਆਲੋਵਾਲ, ਮੁੱਖ ਬੁਲਾਰਾ ਆਮ ਆਦਮੀ ਪਾਰਟੀ ਗੁਰਦਾਸਪੁਰ। ਅੱਜ 79ਵੇਂ ਸੁਤੰਤਰਤਾ ਦਿਹਾੜੇ ਉੱਤੇ ਮੈਂ ਪੂਰੇ ਭਾਰਤ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਤੇ ਕਾਮਨਾ ਕਰਦਾ ਹਾਂ ਕਿ ਸਾਡਾ ਦੇਸ਼ ਤੇ ਦੇਸ਼ ਵਾਸੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ। ਜਿਹੜੇ ਸਾਡੇ ਸ਼ਹੀਦਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਯੋਗਦਾਨ ਪਾਇਆ ਸੀ, ਉਹਨਾਂ ਦੇ ਜਿਹੜੇ ਬਾਕੀ ਰਹਿੰਦੇ ਵੀ ਸੁਪਨੇ ਆ, ਇਸੇ ਤਰ੍ਹਾਂ ਹੀ ਸਾਰੇ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਦੇ ਸਾਰੇ ਆਗੂ ਅਸੀਂ ਰਲ ਮਿਲ ਕੇ ਇਹਦੇ 'ਚ ਯੋਗਦਾਨ ਪਾਈਏ ਤੇ ਆਪਣੇ ਦੇਸ਼ ਨੂੰ ਜਿਹੜਾ ਆ ਪੂਰੇ ਵਰਲਡ ਵਿੱਚ ਸਭ ਤੋਂ ਅੱਗੇ ਲੈ ਕੇ ਆਈਏ। ਸੋ ਫੇਰ ਇੱਕ ਵਾਰ ਮੈਂ ਧੰਨਵਾਦ ਕਰਦਾ ਵਾਂ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਪੂਰੇ ਜੋਸ਼ੋ ਖਰੋਸ਼ ਨਾਲ ਆਜ਼ਾਦੀ ਦਿਹਾੜੇ ਨੂੰ ਮਨਾ ਰਹੇ ਆ ਤੇ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਆ। ਇਨਕਲਾਬ! ਭਾਰਤ ਮਾਤਾ ਕੀ!
ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਚੰਦ ਸਿੰਘ ਚਾਹਲ, SP retired, senior vice ਪ੍ਰਧਾਨ, ਵਾਇਸ ਆਫ ਧਾਰੀਵਾਲ। ਅੱਜ ਸਾਡੇ ਸਾਰਿਆਂ ਹੀ ਵਾਸਤੇ ਬਹੁਤ ਇੱਕ ਸੁਭਾਗਾ ਦਿਨ ਵਾ ਕਿ ਅਸੀਂ 79ਵਾਂ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹਾਂ ਤੇ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਸਰਦਾਰ ਭਗਤ ਸਿੰਘ ਜਾਂ ਮੰਗਲ ਪਾਂਡੇ ਤੋਂ ਲੈ ਕੇ ਬਾਅਦ ਤੱਕ। ਜੇ ਅਸੀਂ ਗਿਣਨੇ ਚਾਹਾਂਗੇ ਤੇ ਸ਼ਾਇਦ ਗਿਣੇ ਨਹੀਂ ਜਾਣਗੇ ਤੇ ਟਾਈਮ ਇੰਨਾ ਮੇਰੇ ਕੋਲ ਟਾਈਮ ਨਹੀਂ ਹੈ। ਵਾਇਸ ਆਫ ਧਾਰੀਵਾਲ ਦਾ ਇਹ 11ਵਾਂ ਜਨਮ ਦਿਨ ਮਨਾਇਆ ਜਾ ਰਿਹਾ ਅੱਜ ਦੇ ਦਿਨ, ਕਿਉਂਕਿ ਇਹ 14/7/14 ਨੂੰ ਸ਼ੁਰੂ ਕੀਤਾ ਸੀ, ਪਰ ਕਿਉਂਕਿ ਇਸ ਉਮਰ ਤੇ ਆਣ ਕੇ ਬੱਚਾ ਵਿਗੜ ਜਾਂਦਾ ਤੇ ਸਾਡਾ ਵੀ ਇਹੋ ਹੀ ਹਾਲ ਹੋਇਆ। ਤੇ ਮੈਂਬਰਾਂ ਵਾਸਤੇ ਵੈਸੇ ਲਫ਼ਜ਼ ਤੇ ਨਹੀਂ ਮੈਂ ਬੋਲਣਾ, ਆਪਣੇ ਆਪ ਹੀ ਸਮਝ ਜਾਇਓ। ਜੇ ਅਸੀਂ ਬੰਦੇ ਦੇ ਪੁੱਤ ਬਣ ਕੇ ਰਹਿੰਦੇ, ਕੰਮ ਕਰਦੇ ਤੇ ਨਹਿਰ ਤੇ ਜਿਹੜਾ ਗੰਦ ਪਿਆ ਨਹੀਂ ਪੈਣਾ।
ਸ਼ਹੀਦਾਂ ਬਾਰੇ ਬੋਲੋ।
ਇਸ ਕਰਕੇ ਸਾਨੂੰ ਸਦਾ ਹੀ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਤੇ ਵਾਇਸ ਆਫ ਧਾਰੀਵਾਲ ਨੂੰ ਖਾਸ ਕਰਕੇ ਆਪਣੇ ਧਾਰੀਵਾਲ ਨੂੰ ਫੇਰ ਉਦਾਂ ਹੀ ਬਣਾਈਏ ਕਿ सारे जहां से अच्छा हिंदुस्तान हमारा, ये हम बुलबुलें हैं इसकी, ये गुलिस्तां हमारा, ये गुलिस्तां हमारा। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Kulwant Singh Lagi, general secretary voice of Dhariwal. ਅੱਜ ਸਾਡੇ ਸਾਰਿਆਂ ਲਈ ਬੜਾ ਹੀ ਸੁਭਾਏਮਾਨ ਸਭਾ ਹੈ ਤੇ ਅਸੀਂ 49ਵਾਂ ਆਪਣਾ ਆਜ਼ਾਦੀ ਦਿਹਾੜਾ ਜਿਹੜਾ ਹੈ, ਉਹ ਉਹਨਾਂ ਸ਼ਹੀਦਾਂ ਦੀ ਬਦੌਲਤ ਮਨਾ ਰਹੇ ਹਾਂ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਇਸ ਦੇਸ਼ ਲਈ ਕੀਤੀਆਂ ਨੇ। ਅੱਜ ਅਸੀਂ YouTube ਤੇ ਬਹੁਤ ਕੁਝ ਜਾਣਨਾ ਵੇਖ ਲਏ ਹਾਂ ਅਸੀਂ ਕਿ ਇਹ ਜਿਹੜੀਆਂ ਕੁਰਬਾਨੀਆਂ ਨੇ, ਇਹ ਬੜੀ ਮੁਸ਼ਕਲ ਦੇ ਨਾਲ ਇਹ ਸਾਨੂੰ ਮਿਲੀ ਆ ਤੇ ਆਪਾਂ ਇਹ ਜਿਹੜੀ ਆਜ਼ਾਦੀ ਆ, ਇਹਨੂੰ ਕਾਇਮ ਰੱਖਣਾ ਵਾ। ਆਜ਼ਾਦੀ ਦੇ ਨਾਲ ਨਾਲ ਆਪਾਂ ਇਹ ਵੀ ਇੱਕ ਫਰਜ਼ ਬਣਾਈਏ ਕਿ ਜਿਸ ਤਰ੍ਹਾਂ ਕਿ ਦੱਸਿਆ ਡਾਕਟਰ ਸਾਹਿਬ ਨੇ ਵੀ, ਕਿ ਇੱਕ ਜਿਹੜਾ ਨਸ਼ਿਆਂ ਦਾ ਗੇੜ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਆਪਾਂ ਉਹਨਾਂ ਨੂੰ ਸਾਰਿਆਂ ਨੂੰ, ਸਾਰੇ ਹੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਵੀ ਅੱਜ ਇਕੱਠੇ ਹੋਈਆਂ ਨੇ, ਪ੍ਰਣ ਕਰੀਏ ਕਿ ਆਪਾਂ ਉਸ ਨਸ਼ੇ ਨੂੰ ਵੀ ਜੜ੍ਹੋਂ ਮਿਟਾਉਣਾ ਹੈ। ਮੈਂ ਆਪਣੇ ਵੱਲੋਂ, ਵਾਇਸ ਆਫ ਧਾਰੀਵਾਲ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਫੇਰ 79ਵੇਂ ਜਨਮ ਦਿਹਾੜੇ ਦੀ ਵਧਾਈ ਦਿੰਦਾ ਹਾਂ। ਵਾਹਿਗੁਰੂ।
ਪੂਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਔਰ ਉਹਨਾਂ ਸ਼ਹੀਦਾਂ, ਜਿਵੇਂ ਕਿ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਔਰ ਬਹੁਤ ਸਾਰੇ ਸ਼ਹੀਦਾਂ ਨੇ ਜਿਨ੍ਹਾਂ ਦੀ ਸ਼ਹੀਦੀਆਂ ਕਰਕੇ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਹੈ, ਉਹਨਾਂ ਨੂੰ ਵੀ ਸ਼ਹੀਦੀ ਨੂੰ ਕੋਟੀ ਕੋਟੀ ਪ੍ਰਣਾਮ ਕਰਦਾ ਹਾਂ। ਔਰ ਇਸ ਆਜ਼ਾਦੀ ਨੂੰ ਕਾਇਮ ਰੱਖਣ ਲਈ, ਸਫਲ ਬਣਾਉਣ ਵਾਸਤੇ ਸਿਰਫ ਜੋ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ ਉਹਨਾਂ ਦੀ ਹੀ ਜ਼ਿੰਮੇਵਾਰੀ ਨਹੀਂ, ਬਲਕਿ ਅਸੀਂ ਲੋਕ, ਕਿਉਂਕਿ ਅਸੀਂ ਉਹਨਾਂ ਨੂੰ ਭੇਜਦੇ ਹਾਂ ਉੱਪਰ, ਔਰ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਨੂੰ ਵੱਖੋ ਵੱਖ ਸੁਝਾਅ ਦਈਏ, ਉਹਨਾਂ ਨੂੰ ਇਹ ਦੱਸੀਏ ਵੀ ਇੱਥੇ ਤੁਸੀਂ ਗਲਤ ਕਰ ਰਹੇ ਹੋ, ਇੱਥੇ ਤੁਸੀਂ ਠੀਕ ਕਰ ਰਹੇ ਹੋ, ਤਾਂ ਕਿ ਸਾਡਾ ਦੇਸ਼ ਜਿਹੜਾ ਸੱਚੀ ਮੁੱਚੀ ਆਜ਼ਾਦ ਹੋ ਸਕੇ। ਸੋ ਆਪਾਂ ਆਪਣੀ ਜ਼ਿੰਮੇਵਾਰੀ ਵੀ ਸਮਝੀਏ ਔਰ ਆਪਣੇ ਲੀਡਰਾਂ ਨੂੰ ਵੀ ਪੂਰੀਆਂ ਗਾਈਡ ਕਰੀਏ ਕਿ ਇਦਾਂ ਨਹੀਂ ਇਦਾਂ ਕਰੋ, ਇਦਾਂ ਨਹੀਂ ਇਦਾਂ ਕਰੋ। ਧੰਨਵਾਦ।
ਮੈਂ ਕਸਤੂਰੀ ਲਾਲ, ਮੈਂਬਰ ਵਾਇਸ ਆਫ ਧਾਰੀਵਾਲ, ਬਸਪਾ ਪ੍ਰਧਾਨ ਕਰ ਰਿਹਾ। ਅੱਜ ਦੇ ਇਸ ਮੌਕੇ ਤੇ ਸਾਰੀ ਸੰਗਤ ਨੂੰ, ਸਾਰੇ ਭਾਰਤ ਵਾਸੀਆਂ ਨੂੰ ਵਧਾਈ ਦੇਣਾ ਔਰ ਨਾਲ ਦੇ ਨਾਲ ਜੋ ਸਾਡੇ ਵਾਸਤੇ, ਆਜ਼ਾਦੀ ਵਾਸਤੇ, ਦੇਸ਼ ਵਾਸਤੇ ਕੁਰਬਾਨ ਹੋ ਕੇ ਗਏ ਨੇ, ਉਹਨਾਂ ਨੂੰ ਸਲੂਟ ਕਰਦੇ ਹਾਂ। ਉਹਦੇ ਨਾਲ ਨਾਲ ਜੋ ਭਾਰਤ ਦੇਸ਼ ਆਜ਼ਾਦ ਹੋਣ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਭਾਰਤ ਨੂੰ ਇੱਕ ਸਭ ਦੇਸ਼, ਦੁਨੀਆ ਤੋਂ ਉੱਚਾ ਤੇ ਸੁੱਚਾ ਤੇ ਵਧੀਆ ਸੰਵਿਧਾਨ ਲੈ ਕੇ ਦਿੱਤਾ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਉਹਦੇ ਵਿੱਚ ਸਾਨੂੰ ਜੋ ਆਜ਼ਾਦੀ ਮਿਲੀ ਹੈ, ਆਜ਼ਾਦੀ ਹਰ ਤਰ੍ਹਾਂ ਦੀ ਆਜ਼ਾਦੀ ਮਿਲੀ ਹੈ, ਸੋਸ਼ਲ, ਰਿਲੀਜੀਅਸ ਔਰ ਪੋਲੀਟੀਕਲ, ਔਰ ਆਜ਼ਾਦੀ ਦੇ ਨਾਲ ਨਾਲ ਕੋਈ ਫਰਜ਼ ਵੀ ਮਿਲੇ ਹੈ। ਆਓ ਅਸੀਂ ਪ੍ਰਣ ਕਰੀਏ, ਸੰਵਿਧਾਨ ਮੁਤਾਬਕ ਆਪਣੇ ਫਰਜ਼ਾਂ ਨੂੰ ਨਿਭਾਈਏ ਔਰ ਦੇਸ਼ ਨੂੰ ਅੱਗੇ ਲਿਜਾਣ ਲਈ, ਹਰ ਕੁਰੀਤੀ ਨੂੰ ਖਤਮ ਕਰਨ ਲਈ ਹਰ ਕੋਈ ਆਪਣਾ ਆਪਣਾ ਯੋਗਦਾਨ ਪਾਈਏ। ਜਿਵੇਂ ਨਸ਼ਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਬਹੁਤ ਜ਼ਿਆਦਾ ਫੈਲੀ ਹੋਈ ਕੁਰੀਤੀ, ਇਸ ਤਰ੍ਹਾਂ ਭ੍ਰਿਸ਼ਟਾਚਾਰ ਹੈ, ਬੇਰੁਜ਼ਗਾਰੀ ਹੈ, ਅਸੀਂ ਸਾਰੇ ਆਪਣਾ ਆਪਣਾ ਯੋਗਦਾਨ ਪਾਈਏ ਔਰ ਭਾਰਤ ਦੇਸ਼ ਨੂੰ ਦੁਨੀਆ ਤੋਂ ਉੱਚੀ ਸਟੇਜ ਤੇ ਲੈ ਕੇ ਜਾਈਏ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।